Baba Zorawar Singh Baba Fateh Singh senior secondary school ਦੇ ਵਿੱਚ ਜੋ ਅੱਜ ਮੈਡੀਕਲ ਕੈਂਪ ਲੱਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਕਿਰਪਾਲ ਸਿੰਘ ਜੀ ਲਿਬੜਾ, ਸਾਬਕਾ ਐਮ ਐਲ ਏ ਸਾਹਿਬ, ਉਹਨਾਂ ਦੀ ਯਾਦ ਦੇ ਵਿੱਚ ਟਰਸਟ ਵੱਲੋਂ ਉਹਨਾਂ ਦੇ ਸੁਪੁੱਤਰ ਅਮਰਿੰਦਰ ਸਿੰਘ ਜੀ ਲਿਬੜਾ ਅਤੇ ਸਾਰੇ ਹੀ ਜਿਹੜੇ ਟਰਸਟ ਦੇ ਮੈਂਬਰ ਨੇ, ਕਲੱਬ ਦੇ ਮੈਂਬਰ ਨੇ, ਉਹਨਾਂ ਵੱਲੋਂ ਇਹ ਹਰ ਸਾਲ ਲਿਬੜਾ ਸਾਹਿਬ ਦੀ ਯਾਦ ਦੇ ਵਿੱਚ ਇਹ ਕੈਂਪ ਲਵਾਇਆ ਜਾਂਦਾ, ਜਿਹਦੇ ਵਿੱਚ ਲੋੜਵੰਦਾਂ ਦਾ ਫ੍ਰੀ ਚੈੱਕਅਪ ਵੀ ਅਤੇ ਉਹਨਾਂ ਦਾ ਜਿਹੜਾ ਇਲਾਜ ਵੀ ਕੀਤਾ ਜਾਂਦਾ। ਸੋ ਇਸ ਲਈ ਮੈਂ ਧੰਨਵਾਦ ਕਰਦਾ ਸਾਰੇ ਟਰਸਟ ਦਾ, ਜਿਨ੍ਹਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਬੜੀਆਂ ਵੱਧ ਚੁੱਕੀਆਂ ਨੇ ਅਤੇ ਇਲਾਜ ਬੜੇ ਮਹਿੰਗੇ ਹੋ ਚੁੱਕੇ ਨੇ। ਸੋ ਠੀਕ ਆ, ਸਰਕਾਰਾਂ ਦੀ ਜ਼ਿੰਮੇਵਾਰੀਆਂ ਬਣਦੀਆਂ, ਲੇਕਿਨ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਸਮਾ ਐਨ ਜੀ ਓਜ਼ ਨੇ ਜਾਂ ਸਾਡੇ ਐਨ ਆਰ ਆਈ ਨੇ, ਜੇ ਉਹ ਵੀ ਇਸ ਪਾਸੇ ਆਪਣਾ ਯੋਗਦਾਨ ਪਾਉਣ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਸਕਦੀ ਹੈ। ਸੋ ਇਸ ਲਈ ਇਹ ਬਹੁਤ ਵਧੀਆ ਉਪਰਾਲਾ ਜੋ ਇਹ ਟਰਸਟ ਵੱਲੋਂ ਕੀਤਾ ਗਿਆ।
ਜੀ ਸਰ।
ਜੀ ਸਰ।
ਅੱਜ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੋ ਟਰਸਟ ਦੇ ਅਧੀਨ ਸਕੂਲ ਚੱਲ ਰਿਹਾ, ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਾਹਿਬ ਕਿਰਪਾਲ ਸਿੰਘ ਜੀ ਲਿਬੜਾ, ਸਾਬਕਾ ਐਮ ਐਲ ਏ ਸਾਹਿਬ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਜੋ ਸਮੇਂ ਦੇ ਮੁਤਾਬਕ ਵੀ ਜ਼ਰੂਰੀ ਬਣਦਾ। ਖਾਸ ਤੌਰ 'ਤੇ ਬੱਚੇ ਅੱਜ ਕੱਲ੍ਹ ਜ਼ਿਆਦਾ, ਕਿਉਂਕਿ ਅੱਜ ਮੈਂ ਪਤਾ ਲੱਗਿਆ, ਦੱਸ ਰਹੇ ਸੀ ਅਮਰਿੰਦਰ ਸਿੰਘ ਲਿਬੜਾ ਜੀ ਪ੍ਰਧਾਨ ਜੀ, ਕਿ ਆਈ ਸਪੈਸ਼ਲਿਸਟ ਜਿਹੜੇ ਨੇ ਉਹ ਬੁਲਾਏ ਨੇ। ਬੱਚੇ ਜ਼ਿਆਦਾ ਕਿਉਂਕਿ ਕੰਪਿਊਟਰ 'ਤੇ, ਖਾਸ ਤੌਰ 'ਤੇ ਫੋਨਾਂ 'ਤੇ ਲੱਗੇ ਰਹਿੰਦੇ ਨੇ, ਕਿਉਂਕਿ ਪੜ੍ਹਾਈਆਂ ਵੀ ਇਹੋ ਜਿਹੀਆਂ ਆ ਗਈਆਂ ਅਤੇ ਆਈ ਸਾਈਟ ਹਰੇਕ ਦੀ ਵੀਕ ਹੋ ਗਈ, ਅਤੇ ਉਹ ਬਾਹਰ ਜਾਣਾ ਕਈ ਵਾਰੀ ਬੜਾ ਬੱਚਿਆਂ ਲਈ ਔਖਾ ਹੁੰਦਾ ਜਾਂ ਚੰਗਾ ਡਾਕਟਰ ਨਹੀਂ ਮਿਲਦਾ। ਇਹਨਾਂ ਨੇ ਚੰਗੇ ਡਾਕਟਰ ਬੁਲਾ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਜਿਹੜਾ ਆਈਜ਼ ਦਾ ਕਰਾਉਂਦੇ ਨੇ। ਇਹ ਬਹੁਤ ਵੱਡਾ ਇੱਕ ਇਹਨਾਂ ਦਾ ਉਪਰਾਲਾ, ਕਿਉਂਕਿ ਬੱਚੇ ਜਦੋਂ ਸਕੂਲ 'ਚ ਆਉਂਦੇ ਨੇ, ਅਕਸਰ ਉਹ ਅਸਲੀ ਮਾਪੇ ਫਿਰ ਇਹ ਜਿਹੜੀ ਬਾਡੀ ਬਣ ਜਾਂਦੀ ਹੈ ਸਕੂਲ ਦੇ ਜਿਹੜੇ ਪ੍ਰਧਾਨ ਜੀ ਜਾਂ ਉਹਨਾਂ ਦੇ ਸਾਰੇ ਸਾਥੀ ਨੇ। ਇਹਨਾਂ ਨੇ ਜਿੱਥੇ ਇਹ ਇਹ ਉਪਰਾਲਾ ਕੀਤਾ, ਨਾਲੇ ਮੈਡੀਕਲ ਚੈੱਕਅਪ ਹੋਰ ਜਿਹੜਾ ਉਹ ਅਕਸਰ ਕਰਾਉਂਦੇ ਰਹਿੰਦੇ ਨੇ। ਇਹ ਇੱਕ ਸ਼ਲਾਘਾਯੋਗ ਕਦਮ ਹੀ ਨਹੀਂ ਬਲਕਿ ਸਮੇਂ ਦੀ ਲੋੜ ਆ ਬਹੁਤ ਵੱਡੀ। ਇਸ ਗੱਲ ਦੀ ਇਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ। ਜਿੱਥੇ ਐਜੂਕੇਸ਼ਨ ਜ਼ਰੂਰੀ ਹੈ, ਸਿਹਤ ਹੈ ਤਾਂ ਤਾਂ ਐਜੂਕੇਸ਼ਨ ਹੈ ਸਾਡੀ ਅਤੇ ਜੀਵਨ ਸਾਡਾ ਤਾਂ ਹੀ ਚੱਲੇਗਾ। ਸੋ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਔਰ ਸਾਰੇ ਸਟਾਫ ਦਾ ਵੀ ਧੰਨਵਾਦ ਕਰਦਾ ਔਰ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਜਿੱਥੇ ਬੱਚਿਆਂ ਦੀ ਪੜ੍ਹਾਈ ਵੱਲ ਜ਼ਿਆਦਾ ਤਵੱਜੋ ਦਿੰਦੇ ਹੋ, ਉੱਥੇ ਨਾਲ ਬੱਚਿਆਂ ਦੀ ਸਿਹਤ ਦਾ ਵੀ ਖਿਆਲ ਰੱਖਣਾ ਤੁਹਾਡੀ ਬੜੀ ਜ਼ਿੰਮੇਵਾਰੀ ਬਣਦੀ ਹੈ। ਔਰ ਇਹਨਾਂ ਨੂੰ ਚੰਗੀ ਖੁਰਾਕ, ਕਿਉਂਕਿ ਇਕੱਲਾ ਐਜੂਕੇਸ਼ਨ ਨਹੀਂ ਬਲਕਿ ਸਪੋਰਟਸ ਦੇ ਖੇਤਰ ਵਿੱਚ ਮੈਂ ਦੇਖਿਆ ਨਾ ਸਕੂਲਾਂ ਦੇ ਵਿੱਚੋਂ ਸਾਡੇ ਬੱਚੇ ਜਾਂਦੇ ਨੇ ਅੱਗੇ। ਸਰ ਮਨਪ੍ਰੀਤ ਸਿੰਘ ਵਾਲੀ ਜੀ, ਆਪਣੇ ਐਮ ਐਲ ਏ ਦਾਖਾ, ਉਹਨਾਂ ਦੇ ਆਪਣੇ ਹਲਕੇ ਦੇ ਵਿੱਚ ਐਸੇ ਗਰਾਊਂਡ ਜਿਹੜੇ ਤਿਆਰ ਕੀਤੇ ਨੇ ਸਕੂਲਾਂ ਦੇ, ਉਹਨਾਂ ਵਿੱਚ ਬੱਚੀਆਂ ਖੇਡ ਕੇ ਫੁੱਟਬਾਲ ਦੀ ਇੱਕ ਇੰਡੀਆ ਦੀ ਟੀਮ 'ਚ ਦੋ ਬੱਚੀਆਂ ਸਿਲੈਕਟ ਹੋਈਆਂ, ਜਿਹਨੂੰ ਪ੍ਰਧਾਨ ਮੰਤਰੀ ਨੇ ਸਨਮਾਨ ਕੀਤਾ। ਸੋ ਇਸ ਤਰ੍ਹਾਂ ਜ਼ਰੂਰੀ ਹੈ ਗੱਲਾਂ, ਬੱਚਿਆਂ ਨੂੰ ਅਸੀਂ ਕਿਵੇਂ, ਸਾਡੀ ਆਉਣ ਵਾਲੀ ਭਵਿੱਖ ਆ ਜਿਹੜਾ ਬੱਚੇ ਨੇ, ਇਹਨਾਂ ਨੂੰ ਕਿਵੇਂ ਅਸੀਂ ਫੀਡਬੈਕ ਚੰਗੀ ਦੇ ਕੇ ਹਰ ਪੱਖੋਂ ਅੱਗੇ ਵਧਾਉਣਾ ਤਾਂ ਕਿ ਸਾਡੇ ਸਮਾਜ ਦਾ, ਸਾਡੀ ਕੌਮ ਦਾ, ਸਾਡੇ ਪੰਜਾਬ ਦਾ ਨਾਮ ਹੋਊਗਾ। ਸੋ ਮੈਂ ਅੱਜ ਦੇ ਦਿਨ 'ਤੇ ਸਮੁੱਚੇ ਸਰ ਅਮਰਿੰਦਰ ਸਿੰਘ ਲਿਬੜਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ, ਸਾਰੇ ਸਟਾਫ ਦਾ ਅਤੇ ਇਲਾਕੇ ਦੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਅਤੇ ਟਰੱਸਟ ਨੇ ਬਾਬਾ ਜ਼ੋਰਾਵਰ ਸਿੰਘ ਸਕੂਲ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਾਇਆ ਅਤੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ। ਇਹ ਟਰੱਸਟ ਦਸ਼ਮੇਸ਼ ਸਪੋਰਟਸ ਕਲੱਬ ਦੇ ਨਾਲ ਰਲ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਔਰ ਆਪਰੇਸ਼ਨਲ ਕੈਂਪ ਲਵਾਉਂਦੀ ਰਹੀ ਹੈ ਔਰ ਅੱਗੇ ਨੂੰ ਵੀ ਲਾਉਂਦੀ ਰਹੂ। ਲਗਭਗ ਅੱਸੀ ਤੋਂ ਪਚਾਸੀ ਅਸੀਂ ਕੈਂਪ ਲਾ ਚੁੱਕੇ ਹਾਂ ਔਰ ਮੋਸਟਲੀ ਸਾਰਾ ਏਰੀਆ ਅਸੀਂ ਕਵਰ ਕਰ ਚੁੱਕੇ ਹਾਂ ਔਰ ਸੈਕਿੰਡ ਰਾਊਂਡ ਸ਼ੁਰੂ ਕਰ ਰਹੇ ਹਾਂ। ਔਰ ਇਸ ਮੌਕੇ ਦੇ ਉੱਤੇ ਮੈਂ ਜੀ ਆਇਆਂ ਆਖਦਾ ਜਥੇਦਾਰ ਜੀ ਸੰਤਾ ਸਿੰਘ ਉਮੈਦਪੁਰੀ ਜੀ ਔਰ ਅੱਜ ਦੇ ਮੁੱਖ ਮਹਿਮਾਨ sir Manpreet Singh Ayali, M L A Dakha, ਜਿਨ੍ਹਾਂ ਨੇ ਇੱਥੇ ਆ ਕੇ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣਾ। ਹੁਣ ਕੈਂਪ ਦਾ ਉਦਘਾਟਨ ਕਰਨ ਜਾਣਗੇ। ਇਹਨਾਂ ਨੂੰ ਜੀ ਆਇਆਂ ਵੀ ਆਖਦਾ ਅਤੇ ਇਹਨਾਂ ਦਾ ਧੰਨਵਾਦ ਵੀ ਕਰਦਾ। ਇਸ ਮੌਕੇ 'ਤੇ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਇਕਾਈ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਇੱਥੇ ਅਸੀਂ ਵੱਧ ਤੋਂ ਵੱਧ ਭਰਤੀ ਕਰਾਂਗੇ ਔਰ ਚੌਵੀ ਤਰੀਕ ਨੂੰ ਇਕੱਠੇ ਹੋ ਕੇ ਇੱਕ ਵਿਸ਼ਾਲ ਪ੍ਰੋਗਰਾਮ ਕਰਾਂਗੇ, ਜਿਹਦੇ ਵਿੱਚ ਸਾਰੇ ਇਲਾਕੇ 'ਚ ਤੋਂ ਲੋਕ ਆ ਸੰਗਤ ਆ ਕੇ ਸ਼ਿਰਕਤ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।